ਧੰਨ ਹਨ ਉਹ ਗੁਰਸਿੱਖ ਪਿਆਰੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਨਾਲੋਂ ਜ਼ਿਆਦਾ ਆਪਣੇ ਗੁਰੂ ਨੂੰ ਪਿਆਰ ਕੀਤਾ, ਜਿਨ੍ਹਾਂ ਨੇ ਗੁਰੂ ਦੇ ਅਸਥਾਨ ਨੂੰ ਪਿਆਰ ਕੀਤਾ। ਉਹਨਾਂ ਮਹਾਨ ਸ਼ਹੀਦਾਂ ਦੇ ਵਿੱਚ ਨਾਮ ਆਉਂਦਾ ਹੈ ਕੌਮ ਦੇ ਮਹਾਨ ਸ਼ਹੀਦ BABA DEEP SINGH JI. ਤੁਸੀਂ ਦੇਖੋ ਜਿਹੜਾ ਇਹ 6 ਜੂਨ ਵਾਲਾ ਘੱਲੂਘਾਰਾ ਵਾਪਰਿਆ, 5 ਜੂਨ ਨੂੰ ਜਦੋਂ ਤੋਪਾਂ ਅਤੇ ਟੈਂਕਾਂ ਦੇ ਨਾਲ ਸਾਰਾ ਦਿਨ ਹਮਲਾ ਹੁੰਦਾ ਰਿਹਾ ਤੇ ਜਦੋਂ ਟੈਂਕ ਜਿਹੜਾ ਹੈ ਸ੍ਰੀ ਦਰਬਾਰ ਸਾਹਿਬ ਵੱਲ ਨੂੰ ਜਦੋਂ ਮੂੰਹ ਕੀਤਾ ਗਿਆ, ਜਿੱਥੇ ਬਾਬਾ ਦੀਪ ਸਿੰਘ ਹੋਣਾ ਜੀ ਦਾ ਪਾਵਨ ਅਸਥਾਨ ਹੈ ਨਾ ਦਰਬਾਰ ਸਾਹਿਬ ਦੀਆਂ ਪਰਕਰਮਾ ਦੇ ਅੰਦਰ, ਉਥੋਂ 1 ਇੰਚ ਵੀ ਟੈਂਕ ਜਿਹੜਾ ਵਾ ਅੱਗੇ ਨਹੀਂ ਜਾ ਸਕਿਆ। ਉਹ ਬਜ਼ੁਰਗ ਬਾਬਾ ਸਾਡੀ ਕੌਮ ਦਾ ਮਹਾਨ ਯੋਧਾ, ਸਿਰਲੱਥ ਯੋਧਾ, ਜਿਨ੍ਹਾਂ ਨੇ ਆਪਣੇ ਸਰੀਰਕ ਜਾਮੇ ਦੇ ਵਿੱਚ ਵੀ ਸ੍ਰੀ ਦਰਬਾਰ ਸਾਹਿਬ ਦੇ ਵਾਸਤੇ, ਦਰਬਾਰ ਸਾਹਿਬ ਦੀ ਇੱਜ਼ਤ ਆਬਰੂ ਨੂੰ ਕਾਇਮ ਰੱਖਣ ਵਾਸਤੇ ਆਪਣੀ ਜਿੰਦ ਜਾਨ ਜਿਹੜੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਲੇਖੇ ਲਾ ਦਿੱਤੀ। ਅਗਰ ਉਹ ਅੱਜ ਸਰੀਰਕ ਤੌਰ ਤੇ ਮੌਜੂਦ ਨਹੀਂ ਹਨ ਤੇ ਤਾਂ ਵੀ ਉਹਨਾਂ ਦੇ ਸਤਿਗੁਰੂ ਪਾਤਸ਼ਾਹ ਜੀ ਦੀ ਮਿਹਰਬਾਨੀ ਦੇ ਸਦਕਾ ਸ੍ਰੀ ਦਰਬਾਰ ਸਾਹਿਬ ਦੀ ਚੜ੍ਹਦੀ ਕਲਾ ਵਾਸਤੇ ਟੈਂਕ ਜਿਹੜਾ ਵਾ ਕਿ ਜਿੱਥੋਂ ਬਾਬਾ ਦੀਪ ਸਿੰਘ ਹੋਣਾ ਦਾ ਅਸਥਾਨ ਬਣਿਆ ਹੋਇਆ ਵਾ ਨਾ, ਉੱਥੋਂ ਅੱਗੇ 1 ਇੰਚ ਵੀ ਨਹੀਂ ਵੱਧ ਸਕਿਆ। ਸੋ ਮਹਾਰਾਜ ਪਾਤਸ਼ਾਹ ਦੇ ਇਹ ਜਿਹੜੇ ਕੌਤਕ ਹਨ, ਇਹ ਗੁਰੂ ਦੇ ਦਰ ਦੀਆਂ ਵਡਿਆਈਆਂ ਜਿਹੜੀਆਂ ਹਨ ਸਿੱਖ ਦੀ ਝੋਲੀ ਦੇ ਵਿੱਚ ਉਦੋਂ ਹੀ ਪੈਂਦੀਆਂ ਹਨ ਜਦੋਂ ਸਿੱਖ ਸਦਾ ਵਾਸਤੇ ਸਾਹਿਬ ਪਾਤਸ਼ਾਹ ਜੀ ਨੂੰ ਸਮਰਪਿਤ ਹੋ ਜਾਂਦਾ ਹੈ। ਧੰਨ ਹਨ ਇਹ ਗੁਰਸਿੱਖ ਪਿਆਰੇ, ਧੰਨ ਹਨ ਬਾਬਾ ਦੀਪ ਸਿੰਘ ਹੋਣੀ, ਜਿਨ੍ਹਾਂ ਨੇ ਆਪਣੀ ਘਾਲ ਕਮਾਈ ਦੇ ਨਾਲ, ਜਿਨ੍ਹਾਂ ਨੇ ਗੁਰੂ ਦੇ ਪਿਆਰ ਨੂੰ ਮਾਣਿਆ, ਗੁਰੂ ਦੇ ਨਿੱਘ ਨੂੰ ਮਾਣਿਆ, ਗੁਰੂ ਦੇ ਦਰ ਤੋਂ ਮਿਲੀ ਹੋਈ ਜਿਹੜੀ ਚੜ੍ਹਦੀ ਕਲਾ ਹੈ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਇਆ।